ਧਾਂਦਲੀ ਚੱਲਣ ਨਹੀਂ ਦੇਣੀ, ਧਰਨਾ ਲਾਵਾਂਗੇ ਧਰਨਾ। ਅਸੀਂ ਦਿੱਲੀ ਜਾ ਕੇ ਜਿੱਤ ਕੇ ਆ ਸਕਦੇ ਹਾਂ ਤਾਂ ਪੰਜਾਬ ਆ, ਹੀਲਾ ਕਢਾ ਦਾਂਗੇ। ਭਾਈ ਜੀ, ਪੜ੍ਹਿਆ ਲਿਖਿਆ ਬੇਰੁਜ਼ਗਾਰ ਆ ਮੈਂ, ਖੇਤੀ ਕਰਦਾ, ਮੇਰੀ ਖੂਨ ਪਸੀਨੇ ਦੀ ਕਮਾਈ ਆ, ਮੈਂ ਇੱਕ ਪੈਸਾ ਨਹੀਂ ਛੱਡਣਾ। ਤੁਸੀਂ ਵਿਆਜ ਦੀ ਗੱਲ ਕਰਦੇ ਹੋ।
ਨੇ ਨਹੀਂ ਤੇਰੇ ਨਾਲ ਖੜਨਾ।
ਠੀਕ ਆ ਬਾਈ ਜੀ, ਬਾਏ ਬਾਏ ਨੇਮ ਪਰਚਾ ਹੂ।
ਮੇਰੀ ਗੱਲ ਸੁਣ, ਮੇਰੀ ਸ਼ਾਨ ਦੇ ਖਿਲਾਫ ਨਹੀਂ ਬੋਲਣਾ। ਮੇਰੀ ਗੱਲ ਸੁਣ, ਮੈਂ ਲੋਕ
ਅਸੀਂ
ਯਾਰ, ਅਸੀਂ ਦੁਨੀਆ ਨਾਲ ਬੈਠੇ ਇੱਥੇ ਹੁਣੇ।
ਤੁਸੀਂ ਪੰਜਾਬ ਨੂੰ ਲੁੱਟਣਾ
ਕਰਦਾ ਫਿਰ ਤੂੰ ਦਫ਼ਤਰ 'ਚ ਕਿਉਂ ਕੰਮ ਹੈ ਤੂੰ?
ਮੈਂ ਇੱਧਰ ਆਇਆ, ਕੰਮ ਆਇਆ ਮੈਂ।
ਇਹਦਾ ਮੁਲਾਜ਼ਮ ਹੈ ਤੂੰ, ਦਫ਼ਤਰ ਦਾ ਕੰਮ ਆਇਆ ਤੂੰ।
ਸਰ, ਪਲੀਜ਼ ਦੱਸ ਦਿਓ ਜੀ, ਆਪਣਾ ਪੱਖ ਦੱਸ ਦਿਓ ਸਰ। ਤਾਂ ਇੱਥੇ immigration ਵਾਲੇ ਗੱਲ ਨਹੀਂ ਕਰਨਾ ਚਾਹੁੰਦੇ।
ਇਹਨਾਂ ਵੱਲ ਮੈਂ 1 ਰੁਪਈਆ ਨਹੀਂ ਛੱਡਣਾ, ਮੈਂ ਹੀਲਾ ਕਢਾ ਦੂੰ ਬਾਈ ਇਹਨਾਂ ਦੀਆਂ। ਤੋਂ ਪੁੱਛਣ ਆਏ ਸੀ, ਮੈਂ ਤੋਂ ਪਹਿਲਾਂ ਮੀਡੀਆ ਖੜਾ ਸੀ ਤੇ ਗਾਹਕ ਖੜੇ ਸੀ ਇਹਨਾਂ ਦੇ। ਅਸੀਂ ਕਿਸਾਨ ਆ, ਇਹ ਵੱਡੇ ਬੰਦੇ ਨੇ, ਇਹ ਕੁਝ ਵੀ ਕਰ ਸਕਦੇ ਆ, ਪਰਚਾ ਵੀ ਕਰਾਉਣਗੇ, ਸਾਰਾ ਕੁਝ ਕਰਾਉਣਗੇ।
ਉਮੀਦ ਹੈ ਜੀ ਪੈਸੇ ਵਾਪਸ ਆ ਜਾਣਗੇ ਤੁਹਾਡੇ?
ਗੱਲ ਉਮੀਦ ਦੀ ਨਹੀਂ, ਗੱਲ ਜੰਗ ਦੀ ਆ।
ਤੁਸੀਂ ਕਿੰਨੇ ਪੈਸੇ ਦਿੱਤੇ ਸੀ ਜੀ?
ਵੀਰ ਜੀ, ਮੈਂ 4,26,000 ਦਿੱਤਾ ਹੋਇਆ ਇਹਨਾਂ ਨੂੰ, ਉਹ ਵੀ 11 ਅਕਤੂਬਰ 2022 ਨੂੰ। ਮੈਨੂੰ ਤਾਂ ਮੇਰੀ ਵਰਕ ਪਰਮਿਟ ਦੀ ਫਾਈਲ ਸੀ, ਮੈਂ ਹੈਗੀ ਟੀਚਰ, ਲਾਤੀ ਇਹਨਾਂ ਨੇ ਮੀਟ ਕਟਿੰਗ ਦੇ ਵਿੱਚ ਮੇਰੀ ਫਾਈਲ। 50,000 ਰੁਪਇਆ ਤਾਂ ਮੈਂ ਗੇੜੇ ਮਾਰ ਮਾਰ ਕੇ ਕਦੇ ਕਿਸੇ ਨੂੰ ਲੈ ਕੇ ਆਉਂਦੇ ਹਾਂ, ਕਦੇ ਕਿਸੇ ਨੂੰ ਲੈ ਕੇ ਆਉਂਦੇ ਹਾਂ, ਹਰ ਵਾਰ ਗੱਡੀਆਂ ਕਰਾ ਕਰਾ ਆਉਂਦੇ ਹਾਂ ਅਸੀਂ।
ਦਾ ਕੰਮ ਨਹੀਂ ਬਣਿਆ, ਆਓ ਆਪਦੇ ਪੈਸੇ ਲੈ ਜਾਓ, ਇੱਕ ਕਲੋਜ਼ਿੰਗ ਕੰਸੈਂਟ ਦੇ ਦਿਓ।
ਨਹੀਂ, ਕਲੋਜ਼ਿੰਗ ਕੰਸੈਂਟ ਨਹੀਂ ਸਰ ਜੀ, ਤੁਸੀਂ
ਇੱਕ ਮਿੰਟ ਵੀ।
ਨਾ, ਨਾ।
Punjab Nagara Media ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ। ਜੇ ਗੱਲ ਕੀਤੀ ਜਾਵੇ ਤਾਂ immigration ਜਿਸ ਤਰੀਕੇ ਦੇ ਨਾਲ ਕਿਤੇ ਨਾ ਕਿਤੇ ਆਪਣੇ ਕਲਾਇੰਟਸ ਨੂੰ ਪਹਿਲਾਂ ਤਾਂ ਵਿਸ਼ਵਾਸ ਦੇ ਵਿੱਚ ਲੈਂਦੇ ਨੇ, ਉਸ ਤੋਂ ਬਾਅਦ ਇਹ ਵੀ ਮੰਨਿਆ ਜਾਂਦਾ ਕਿ ਉਹਨਾਂ ਦੇ ਨਾਲ ਠੱਗੀ ਕੀਤੀ ਜਾਂਦੀ ਹੈ, ਫਰਾਡ ਕੀਤਾ ਜਾਂਦਾ ਹੈ। ਪਹਿਲਾਂ ਲੀਗਲੀ ਡਾਕੂਮੈਂਟਸ ਬਣਵਾਏ ਜਾਂਦੇ ਨੇ ਤੇ ਅਜਿਹਾ ਕਿਤੇ ਨਾ ਕਿਤੇ ਮਾਮਲਾ ਹੋਰ ਸਾਹਮਣੇ ਆਇਆ। ਲੁਧਿਆਣਾ ਦੇ ਵਿੱਚ ਖੜੇ ਆ ਤਾਂ ਇੱਥੇ immigration ਹੈ, Acme visa solution private limited, ਤਾਂ ਇਹਨਾਂ ਦੇ ਵੱਲੋਂ ਵੀ ਠੱਗੀ ਦਾ ਇੱਕ ਮਾਮਲਾ ਸਾਹਮਣੇ ਆਇਆ ਹੈ। ਗ੍ਰਾਹਕਾਂ ਦੇ ਵੱਲੋਂ ਜਿਹੜੇ ਇੱਥੇ ਜਿਨ੍ਹਾਂ ਨੇ ਜਿਹੜਾ ਸੀਗਾ ਵੀਜ਼ਾ ਲਗਵਾਉਣ ਵਾਸਤੇ ਪੈਸੇ ਦਿੱਤੇ ਹੋਏ ਸੀ, ਤਾਂ ਇਹਨਾਂ ਗ੍ਰਾਹਕਾਂ ਦੇ ਵੱਲੋਂ ਦਾਅਵਾ ਕੀਤਾ ਜਾ ਰਿਹਾ ਕਿ ਸਾਡੇ ਨਾਲ ਠੱਗੀ ਹੋਈ ਆ, ਸਾਡੇ ਨਾਲ ਫਰਾਡ ਕੀਤਾ ਗਿਆ ਹੈ। ਤੇ ਪੜ੍ਹ ਵੀ ਸਕਦੇ ਹੋ ਕਿ ਪੈਂਫਲੇਟ ਦੇ ਉੱਪਰ ਵੀ ਲਿਖਿਆ ਹੋਇਆ ਕਿ ਐਕਮੀ ਵੀਜ਼ਾ ਸੋਲਿਊਸ਼ਨ ਇਹ ਕੰਪਨੀ ਚੋਰ ਹੈ। ਇਹਨਾਂ ਦੇ ਨਾਲ ਗੱਲਬਾਤ ਕਰਾਂਗੇ, ਆਖਰ ਮਾਮਲਾ ਕੀ ਹੋਇਆ, ਕਿਸ ਤਰੀਕੇ ਦੇ ਨਾਲ ਇਹਨਾਂ ਦੇ ਨਾਲ ਫਰਾਡ ਹੁੰਦਾ। ਬਾਈ, ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਜੀ ਭੁਪਿੰਦਰ ਸਿੰਘ ਆ। ਮੇਰਾ ਮੇਰਾ ਪਿੰਡ ਬੋਪਰਾਏ ਕਲਾਂ ਵਾ, ਮੁੱਲਾਪੁਰ ਕੋਲੇ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਤੇ ਮੈਂ ਅੱਜ ਤੋਂ ਸਾਲ ਕੁ ਪਹਿਲਾਂ ਆਪਦੀ ਫਾਈਲ ਇਹਨਾਂ ਕੋਲੇ ਲਾਈ ਸੀਗੀ। ਇਹਨਾਂ ਨੇ ਮੈਨੂੰ ਵਾਅਦਾ ਕੀਤਾ ਸੀ ਵੀ ਤੁਹਾਡੀ LMI 3 ਮਹੀਨੇ 'ਚ ਆ ਜਾਊਗੀ। ਅੱਜ ਪੌਣਾ ਸਾਲ ਹੋਣ ਤੋਂ ਬਾਅਦ ਘੱਟੋ ਘੱਟ 10 ਵਾਰੀ ਵੀ ਇੱਥੇ ਆ ਗਿਆ ਤੇ ਇਹਨਾਂ ਨੇ ਮੈਨੂੰ ਹੁਣ ਇਹ ਕਹਿ ਰਹੇ ਆ ਵੀ ਮੈਂ ਇਹਨਾਂ ਨੂੰ ਮੇਲ ਕਰਾਂ ਵੀ ਮੈਨੂੰ LMI ਨਹੀਂ ਚਾਹੀਦੀ, ਅਸੀਂ ਤੁਹਾਡਾ ਤਾਂ ਰਿਫੰਡ ਕਰਾਂਗੇ। ਇਹ ਜੀ ਚੋਰ ਨਹੀਂ, ਇਹ ਸੱਜਣ ਠੱਗ ਨੇ।
ਠੀਕ ਹੈ ਜੀ। ਜਿਹੜਾ ਅੱਜ ਕੱਲ ਇਹ ਮੈਂ
ਜੇ ਤੁਸੀਂ ਮੇਲ ਕਰਦੇ ਹੋ ਤਾਂ ਕਹਿੰਦੇ ਨੇ ਕਿ ਜਿੰਨੀ ਤੁਸੀਂ ਪੇਮੈਂਟ ਦਿੱਤੀ ਹੈ ਉਨੀ ਵਾਪਸ ਮਿਲ ਜੂ ਤੁਹਾਨੂੰ।
ਸਰ ਜੀ, ਉਹ ਤਾਂ ਇਹਨਾਂ ਨੇ ਦੇਣੀ ਨਹੀਂ, ਤਾਂ ਹੀ ਤਾਂ ਇਹ ਮੇਲ ਸਾਤੋਂ ਕਰਵਾ ਰਹੇ ਨੇ। ਮੇਲ 'ਚ ਇਹ ਕਹਿ ਰਹੇ ਨੇ ਵੀ ਮੈਂ ਡੀਲ ਖਤਮ ਕਰਾਂ, ਵੀ ਮੈਨੂੰ ਇਹਨਾਂ ਦੀ ਡੀਲ ਨਹੀਂ ਚਾਹੀਦੀ। ਠੀਕ ਹੈ, ਮੇਰੀ ਮੰਗ ਇਹ ਸੀ ਇਹਨਾਂ ਕੋਲੋਂ ਵੀ ਡੀਲ ਇਹ ਖਤਮ ਕਰਨ, ਇਹ ਸਾਨੂੰ ਕਹਿਣ ਵੀ ਅਸੀਂ ਤੁਹਾਡੇ LMI ਨਹੀਂ ਦੇ ਸਕਦੇ, ਅਸੀਂ ਤੁਹਾਡੇ ਬਿਨਾਂ ਆਪਣੇ ਸਣੇ ਵਿਆਜ ਪੈਸਾ ਵਾਪਸ ਕਰ ਰਹੇ ਹਾਂ। ਠੀਕ ਹੈ ਜੀ, ਜਿੰਨਾ ਚਿਰ ਇਹ ਪੈਸਾ ਵਾਪਸ ਨਹੀਂ ਕਰਨਗੇ, ਬਾਈ ਜੀ ਮੈਂ MSc BEd ਆ, ਮੇਰੀ ਵਾਈਫ MSc BEd ਆ, ਮੈਂ ਪੜ੍ਹਿਆ ਲਿਖਿਆ ਮੇਰਚ ਕਰਾਂ, ਮੈਂ ਇਹਨਾਂ ਦੀ ਹਿੱਲਾ ਕਢਵਾ ਦੂੰ। ਆ ਕਿਸਾਨ ਯੂਨੀਅਨ ਮੇਰੇ ਨਾਲ ਆਈ ਆ, ਅਸੀਂ ਇੱਥੇ ਧਰਨਾ ਲਵਾਵਾਂਗੇ।
ਕਿੰਨੇ ਚਿਰ ਤੋਂ ਲਗਾਤਾਰ ਗੇੜੇ ਮਾਰ ਰਹੇ ਹੋ ਤੁਸੀਂ?
ਗੇੜਾ ਮੈਨੂੰ ਸਾਲ ਹੋਣ ਵਾਲਾ ਹੋ ਗਿਆ ਜੀ। ਠੀਕ ਹੈ ਜੀ, ਹਰੇਕ ਮਹੀਨੇ ਮੈਂ ਇਹਨਾਂ ਕੋਲੇ ਆਉਣਾ। ਇਹਨਾਂ ਦੀ ਸਟ੍ਰੈਟਜੀ ਪਤਾ ਕੀ ਆ? ਫੋਨ ਕੋਈ ਹੋਰ ਕਰਦਾ, ਪੈਸੇ ਕੋਈ ਹੋਰ ਲੈਂਦਾ, ਇਹਨਾਂ ਦੇ ਆਫਿਸ 'ਚ ਹੀ ਬੈਠੇ ਹੁੰਦੇ ਉਹ ਵੀ। ਤੇ ਜਦੋਂ ਫਾਈਲ ਅੱਗੇ ਕਰਦਾ, ਉਹ ਕਹਿੰਦਾ ਮੈਂ ਤਾਂ ਤੁਹਾਨੂੰ ਇਹ ਵਾਅਦਾ ਕੀਤਾ ਨਹੀਂ ਸੀ, ਉਹ ਮੈਡਮ ਨੇ ਕੀਤਾ ਸੀ। ਐਂਡ ਤੇ ਤਾਂ ਮੈਂ ਇਹਨਾਂ ਦੇ ਮੈਨੇਜਰ ਨੂੰ ਮਿਲ ਕੇ ਗਿਆ ਵਾਂ, ਉਹਨੇ ਮੈਨੂੰ ਟਾਈਮ ਦਿੱਤਾ। ਮੈਂ ਇਹਨਾਂ ਨੂੰ ਕਿਹਾ ਵੀ ਜਿਹੜਾ ਤੁਸੀਂ ਟਾਈਮ ਦਿੱਤਾ, ਤੁਹਾਨੂੰ ਕੌਨਫੀਡੈਂਸ ਹੈਗਾ ਵੀ ਸਾਡੀ ਉਸ ਤਰੀਕ ਤੱਕ LMI ਆਜੂ? ਨਹੀਂ ਜੀ, ਤੁਸੀਂ ਦੇਖ ਲਓ, ਜੇ ਤੁਹਾਨੂੰ ਨਹੀਂ ਹੈਗਾ ਤੁਸੀਂ ਲਿਖ ਕੇ ਦਵੋ ਵੀ ਸਾਨੂੰ LMI ਨਹੀਂ ਚਾਹੀਦੀ।
ਜਦੋਂ ਇਹਨਾਂ ਦੇ ਨਾਲ ਇਸੇ ਮਸਲੇ ਨੂੰ ਟੇਬਲ ਟਾਕ ਕਰਦੇ ਹੋ, ਗੱਲਬਾਤ ਹੁੰਦੀ ਆ, ਤਾਂ ਬਿਹੇਵ ਸਹੀ ਰਹਿੰਦਾ ਆ ਜੀ?
ਸਰ ਜੀ, ਜਦੋਂ ਤਾਂ ਪੈਸੇ ਲੈਣੇ ਆ ਉਦੋਂ ਤਾਂ ਮੈਂ ਵੀਰਾ ਸੀ ਗੁਰਪ੍ਰੀਤ ਦਾ, ਮੈਡਮ ਦਾ, ਜਿਹੜੀ ਇੱਥੇ ਬੈਠੀ ਸੀ। ਠੀਕ ਹੈ ਜੀ, ਤੇ ਮੇਰਾ ਮੁੰਡਾ
ਸਰ ਹੁਣੇ ਵੀ ਜਾ ਰਿਹਾ। ਸਰ ਦੱਸ ਦਿਓ ਜੀ ਮਸਲਾ ਕੀ ਹੈ ਜੀ। ਸਰ ਗ੍ਰਾਹਕ ਆਏ ਹੋਏ ਜੀ, ਦੱਸ ਦਿਓ ਜੀ। ਸਰ ਪਲੀਜ਼ ਦੱਸ ਦਿਓ ਜੀ ਤੁਸੀਂ। ਇਹ ਵੀ ਸਰ ਸੀਗੇ ਜੀ।
ਤੁਸੀਂ ਪੈਸੇ ਦਾ ਤੁਸੀਂ ਲਏ, ਪਤਾ ਹੋਰ ਕਿਸੇ ਨੂੰ ਹੋਰ।
ਕਿੰਨੇ ਪੈਸੇ ਲੈਣੇ?
ਆਪ ਤੁਸੀਂ ਦਫ਼ਤਰ 'ਚ ਬੈਠੇ ਅਸੀਂ ਨਾਲ ਆਏ ਅਸੀਂ ਤਾਂ ਦੁਨੀਆ ਲੈਣੇ ਸੀ।
ਮੈਂ ਨਹੀਂ ਲਿਆ। ਮੈਂ ਨਹੀਂ ਲਿਆ ਜੀ, ਮੈਂ ਨਹੀਂ ਲਿਆ ਕੋਈ ਮੈਂ ਕੋਈ ਨਹੀਂ ਲਿਆ, ਕੋਈ ਨਹੀਂ ਲਿਆ ਮੈਂ।
ਪੈਸੇ ਤੂੰ ਲਏ ਤੁਸੀਂ ਲਿਆ ਲੈ ਕੇ
ਪੁੱਛੋ ਇਹਨਾਂ ਕੋਲ, ਪੁੱਛੋ ਉਹਨਾਂ ਕੋਲ, ਪੁੱਛੋ।
ਆਨਲਾਈਨ ਡਾਟਾ ਹੈ ਜੀ, ਆਨਲਾਈਨ ਰਿਕਾਰਡ ਹੈ।
ਆ ਜਾਓ ਜੀ ਸਰ ਜੀ, ਅੰਦਰ ਆਵੋ। ਆਹ ਦੇਖ ਲਓ, ਹੁਣ ਸਾਰੇ ਭੱਜ ਗਏ ਆ ਇਹ।
ਦਫ਼ਤਰ ਕਿਹਦਾ ਇਹ?
ਠੀਕ ਆ, ਹੁਣ ਭੱਜਦੇ
ਕੌਣ ਭੱਜੇ? ਕੌਣ ਭੱਜਿਆ ਇੱਥੋਂ?
ਉਹ ਤੂੰ ਕਹਿੰਦਾ ਮੈਂ ਨਹੀਂ ਲਿਆ।
ਤੁਸੀਂ ਭੱਜੋਗੇ ਹੀ ਹੁਣ।
ਤੂੰ ਕਹਿੰਦਾ ਮੈਂ
ਮੈਂ ਨਹੀਂ ਲਿਆ। ਪੁੱਛੋ ਉਹਨਾਂ ਕੋਲ, ਸੁਖਵਿੰਦਰ ਕੋਲ ਪੁੱਛੋ।
ਫੇਰ
ਜਿਹੜੀ ਕੰਪਲੇਂਟ ਆ ਸੁਖਵਿੰਦਰ ਆ, ਉਹ ਕੋਲ ਪੁੱਛੋ।
ਨਾ ਨਾ, ਆਹ ਸਾਰੇ ਕੰਪਲੇਂਟਡ ਹੀ ਆ।
ਮੈਂ ਲਿਆ, ਮੈਂ
ਨਾ ਨਾ, ਸਾਡੀ ਕੰਪਲੇਂਟ ਹੋਰ ਆ।
ਇੱਕ ਮਿੰਟ ਛੋਟੇ ਵੀਰ, ਇੱਕ ਪੁੱਛੋ। ਮੈਂ ਕੋਈ ਲਿਆ ਪੈਸਾ ਤੁਹਾਡੇ ਕੋਲ?
ਬਾਈ ਜੀ, ਇਹ ਧਾਂਦਲੀ ਚੱਲਣ ਨਹੀਂ ਦੇਣੀ, ਧਰਨਾ ਲਾਵਾਂਗੇ ਧਰਨਾ। ਠੀਕ ਆ, ਅਸੀਂ ਦਿੱਲੀ ਜਾ ਕੇ ਜਿੱਤ ਕੇ ਆ ਸਕਦੇ ਆ, ਤਾਂ ਪੰਜਾਬ ਆ, ਹੀਲਾ ਕਢਾ ਦਾਂਗੇ।
ਕੋਈ ਗੱਲ ਨਹੀਂ, ਹੌਲੀ ਬੋਲਣਾ।
ਹੌਲੀ ਕਿਉਂ ਬੋਲ ਗਏ?
ਠੀਕ ਆ ਨਾ, ਹੌਲੀ।
ਮੈਂ ਤੇ ਕੋ ਦੇਣਾ ਮੈਂ ਦੇਣਾ ਕੋਈ ਤੇਰਾ ਪੈਸਾ?
ਜਿਹਦੇ ਜਿਹਦੇ ਲੈਣਾ ਹੀ ਆ। ਦਿੱਤਾ ਹੋਇਆ, ਦੇਣਾ ਹੀ ਆ, ਦੇਣਾ ਹੀ ਆ।
ਇਹ ਪੈਸਾ ਕਿਵੇਂ ਬਣਾਇਆ ਪਤਾ ਕਿਵੇਂ
ਬਾਈ ਜੀ,
ਅਸੀਂ ਮੈਂ ਬਾਈ ਜੀ ਪੜ੍ਹਿਆ ਲਿਖਿਆ ਬੇਰੁਜ਼ਗਾਰ ਆ, ਮੈਂ ਖੇਤੀ ਕਰਦਾ, ਮੇਰੀ ਖੂਨ ਪਸੀਨੇ ਦੀ ਕਮਾਈ ਆ, ਮੈਂ ਇੱਕ ਪੈਸਾ ਨਹੀਂ ਛੱਡਣਾ। ਤੁਸੀਂ ਵਿਆਜ ਦੀ ਗੱਲ ਕਰਦੇ ਹੋ।
ਤੇਰੀ ਕੰਪਨੀ ਨੇ ਨਹੀਂ ਤੇਰੇ ਨਾਲ ਖੜਨਾ।
ਕੋਈ ਗੱਲ ਨਹੀਂ।
ਠੀਕ ਆ ਬਾਈ ਜੀ, ਬਾਏ ਬਾਏ ਨੇਮ ਪਰਚਾ ਹੂ।
ਮੇਰੇ ਨਾਲ ਧਿਆਨ ਨਾਲ ਬੋਲਣਾ।
ਕਿਸਾਨ ਯੂਨੀਅਨ ਧਰਨਾ ਦਊ।
ਮੇਰੀ ਗੱਲ ਸੁਣ, ਮੇਰੀ ਸ਼ਾਨ ਦੇ ਖਿਲਾਫ ਨਹੀਂ ਬੋਲਣਾ। ਮੇਰੀ ਗੱਲ ਸੁਣ, ਮੈਂ ਲੋਕ
ਅਸੀਂ ਨਾ ਨਾ।
ਤੂੰ ਕਰੇਗਾ ਕੀ ਓਏ?
ਉੱਤੋਂ ਜੀ ਸੀਨਾ ਚੋਂ।
ਮੈਂ ਹੁਣੇ
ਅਸੀਂ ਦੁਨੀਆ ਨਾਲ ਬੈਠੇ ਹੁਣੇ।
ਤੁਸੀਂ ਪੰਜਾਬ ਨੂੰ
ਜਿਹਨੂੰ ਦਿੱਤੇ ਉਹਨਾਂ ਕੋਲ ਲੈ ਲਓ, ਜਿਹਨੂੰ ਦਿੱਤੇ ਦਿੱਤੇ ਉਹਦੇ ਕੋਲ ਲੈ ਲਓ, ਉਹਦੇ ਕੋਲ ਜਿਹਨੇ ਕੋਲ ਦਿੱਤੇ ਨੇ ਉਹਦੇ ਗੱਲ ਕਰੋ।
ਦਫ਼ਤਰ 'ਚ ਕੀ ਕਰਦਾ ਫਿਰ ਤੂੰ? ਦਫ਼ਤਰ 'ਚ ਕਿਉਂ ਕੰਮ ਹੈ ਤੂੰ?
ਮੈਂ ਤਾਂ ਇੱਧਰ ਆਇਆ, ਕੰਮ ਆਇਆ ਮੈਂ।
ਇਹਦਾ ਮੁਲਾਜ਼ਮ ਹੈ ਤੂੰ, ਦਫ਼ਤਰ ਦਾ ਕੰਮ ਆਇਆ ਤੂੰ।
ਕਹਿੰਦੇ ਨੇ ਨਾ ਵੀ ਪੈਸੇ ਅਸੀਂ ਪੇਮੈਂਟ ਦੇ ਥਰੂ ਲੈਣੇ ਆ।
ਆਪਾਂ ਦਫ਼ਤਰ ਦੇ ਅੰਦਰ ਬੈਠੋ।
ਉਸ ਤੋਂ ਬਾਅਦ ਸਾਰੇ ਪੈਸੇ ਕੈਸ਼ ਲੈਂਦੇ ਨੇ 30।
ਨਾ, ਅਸੀਂ ਪੈਸੇ ਲੈਣੇ ਆ, ਤੂੰ ਗੇਟ ਕਿਵੇਂ?
ਬਿਲਕੁਲ ਬਿਲਕੁਲ ਬਿਲਕੁਲ। ਇੱਧਰ ਵੀ ਸਰ ਦੇ ਨਾਲ ਗੱਲਬਾਤ। ਸਰ, ਅਸਲ ਦੇ ਵਿੱਚ ਮਸਲਾ ਕੀ ਹੈ ਜੀ? ਕਲਾਇੰਟ ਖਰਾਬ ਕਿਉਂ ਹੋ ਰਹੇ ਨੇ ਜੀ? ਇਹ ਜਿੰਨੇ ਵੀ ਕਲਾਇੰਟ ਆਏ ਨੇ, ਇਹ ਖਰਾਬ ਕਿਉਂ ਹੋ ਰਿਹਾ ਜੀ? ਮਸਲਾ ਕੀ ਹੈ?
ਜਿਹੜੇ ਮਸਲੇ ਖਰਾਬ ਕੁਛ ਨਹੀਂ, ਸਿੰਪਲ ਆ, ਫਾਈਲ ਲੱਗਦੀ, ਐਮਬੈਸੀ ਵੱਲੋਂ ਜਵਾਬ ਆਉਂਦਾ, ਬਾਕੀ ਬਹਿ ਕੇ ਗੱਲ ਹੁੰਦੀ ਵੀ ਆਪਾਂ ਕਰ ਲੈਂਦੇ ਹਾਂ।
ਬਹੁਤ ਸਾਰੇ ਇੱਥੇ ਜਿਹੜੇ ਕਲਾਇੰਟਸ ਨੇ ਐਕਮੀ ਵੀਜ਼ਾ ਸੋਲਿਊਸ਼ਨਸ ਦੇ ਦਫ਼ਤਰ ਆਏ ਹੋਏ ਨੇ। ਇੱਥੇ ਸਰ ਤੋਂ ਪੱਖ ਲੈਣ ਦਾ ਵੀ ਯਤਨ ਕਰਾਂਗੇ। ਅਸਲ ਦੇ ਵਿੱਚ ਮਸਲਾ ਕੀ ਹੈ, ਕਿਉਂ ਇਹਨਾਂ ਕਲਾਇੰਟਸ ਨੂੰ ਖਰਾਬ ਕੀਤਾ ਜਾ ਰਿਹਾ, ਕਿਉਂ ਪੈਸੇ ਨਹੀਂ ਦਿੱਤੇ ਜਾ ਰਹੇ? ਇੱਥੇ ਸਰ ਵੀ ਆਏ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਸਰ, ਪਲੀਜ਼ ਦੱਸ ਦਿਓ ਜੀ, ਆਪਣਾ ਪੱਖ ਦੱਸ ਦਿਓ ਸਰ। ਤਾਂ ਇੱਥੇ immigration ਵਾਲੇ ਗੱਲ ਨਹੀਂ ਕਰਨਾ ਚਾਹੁੰਦੇ। ਦੇਖ ਸਕਦੇ ਹੋ ਇੱਥੋਂ ਦੇ ਹਾਲਾਤ। ਇਹ ਲੁਧਿਆਣੇ ਦਾ ਐਕਮੀ ਵੀਜ਼ਾ ਸੋਲਿਊਸ਼ਨਸ ਹੈ, ਇਹਨਾਂ ਦੇ ਵੱਲੋਂ ਪੈਸੇ ਨਹੀਂ ਦਿੱਤੇ ਜਾ ਰਹੇ। ਇਹ ਕਹਿ ਸਕਦੇ ਹਾਂ ਕਿ ਇਸ ਕੰਪਨੀ ਦੇ ਖਿਲਾਫ ਜਿਹੜੇ ਬਹੁਤ ਸਾਰੇ ਕਲਾਇੰਟਸ ਆਪਣੇ ਪੈਸੇ ਲੈਣ ਵਾਸਤੇ ਆਏ ਨੇ ਤੇ ਨੌਜਵਾਨਾਂ ਦੇ ਵੱਲੋਂ ਖਦਸ਼ੇ ਪ੍ਰਗਟਾਏ ਜਾ ਰਹੇ ਨੇ ਕਿ ਸਾਡੇ ਜਿਹੜੇ ਪੈਸੇ ਆ ਉਹ ਇਹਨਾਂ ਲੋਕਾਂ ਦੇ ਵੱਲੋਂ ਨਹੀਂ ਦਿੱਤੇ ਜਾ ਰਹੇ। ਆਖਰ ਕਾਰਨ ਕੀ ਹੈ, ਕਿਉਂ ਪੈਸੇ ਇਹਨਾਂ ਲੋਕਾਂ ਦੇ ਖਰਾਬ ਕੀਤੇ ਜਾ ਰਹੇ ਆ? ਤਾਂ ਜਿਹੜੇ ਹੁਣ ਕਲਾਇੰਟਸ ਦੇ ਨਾਲ ਗੱਲਬਾਤ ਹੋਈ ਹੈ, ਉਹਨਾਂ ਦੇ ਵੱਲੋਂ ਇਹ ਵੀ ਦਾਅਵਾ ਕੀਤਾ ਗਿਆ ਹੈ, ਸਾਡੇ ਕੋਲੋਂ ਪੈਸੇ ਤਾਂ ਲੈ ਲਏ ਪਰ ਸਾਡਾ ਵੀਜ਼ਾ ਵੀ ਅਪਲਾਈ ਨਹੀਂ ਕੀਤਾ ਗਿਆ।
ਮੀਡੀਆ ਵੀ ਮੇਰੇ ਨਾਲ ਕੰਟੈਕਟ ਕਰੇ।
ਨੰਬਰ ਦਿਓ ਸਾਰਾ।
ਠੀਕ ਹੈ ਜੀ। ਤੇ ਬਾਕੀ ਇਹਨਾਂ ਵੱਲ ਮੈਂ 1 ਰੁਪਈਆ ਨਹੀਂ ਛੱਡਣਾ, ਮੈਂ ਹੀਲਾਂ ਕਢਾ ਦੂੰ ਬਾਈ ਇਹਨਾਂ ਦੀਆਂ।
ਬਾਈ ਜੀ, ਪੱਕੇ ਬੈਠ ਰਹੇ ਹੋ ਤੁਸੀਂ ਇੱਥੇ?
ਬਾਈ ਜੀ, ਪੱਕੇ ਨਹੀਂ, ਸਾਡੀ ਪਲੈਨਿੰਗ ਇੱਥੇ ਆ, ਠੀਕ ਆ। ਅਸੀਂ ਹਜੇ ਤਾਂ ਅੱਜ ਇਹਨਾਂ ਤੋਂ ਪੁੱਛਣ ਆਏ ਸੀ, ਮੇਰੇ ਤੋਂ ਪਹਿਲਾਂ ਮੀਡੀਆ ਖੜਾ ਸੀ ਤੇ ਗਾਹਕ ਖੜੇ ਸੀ ਇਹਨਾਂ ਦੇ।
ਇਹ ਬਹੁਤ ਸਾਰੇ ਕਲਾਇੰਟ ਇਸ ਦਫ਼ਤਰ ਦੇ ਬਾਹਰ ਆ ਕੇ ਇਹ ਕੰਪਨੀ ਚੋਰ ਹੈ ਦੇ ਜਿਹੜੇ ਪੈਂਪਲਟਸ ਲੈ ਕੇ ਬੈਠੇ ਹੋਏ ਨੇ। ਇਸ ਕੰਪਨੀ ਦੇ ਨਾਲ ਵੱਡਾ ਡਿਸਪਿਊਟ ਪਿਆ ਨਜ਼ਰ ਆਉਂਦਾ ਹੈ।
ਆ ਭਗਵੰਤ ਮਾਨ ਜੀ ਨੂੰ, ਸੀਐਮ ਸਾਹਿਬ ਨੂੰ, ਸੀਐਮ ਸਾਹਿਬ, ਅਸੀਂ ਪੜ੍ਹੇ ਲਿਖੇ ਬੇਰੁਜ਼ਗਾਰ ਆ, ਇੱਥੇ ਬੇਰੁਜ਼ਗਾਰੀ ਇੰਨੀ ਵੱਧ ਗਈ, ਅਸੀਂ ਬਾਹਰ ਜਾਣ ਲਈ ਟਰਾਈ ਕਰਦੇ ਆ ਤੇ ਸਾਡੇ ਨਾਲ ਇਹੋ ਜਿਹਾ ਕੁਝ ਹੁੰਦਾ। ਜਦੋਂ ਕੋਈ ਨੌਜਵਾਨ ਇਹਦੇ ਖਿਲਾਫ ਆਵਾਜ਼ ਉਠਾਉਂਦਾ ਤਾਂ ਉਹਦੇ ਤੇ ਝੂਠੇ ਪਰਚੇ, ਕੋਈ ਵੀ ਕਾਰਵਾਈ ਹੋ ਗਏ। ਵੱਡੇ ਬੰਦੇ ਆ, ਅਸੀਂ ਕਿਸਾਨ ਆ, ਇਹ ਵੱਡੇ ਬੰਦੇ ਨੇ, ਇਹ ਕੁਝ ਵੀ ਕਰ ਸਕਦੇ ਆ। ਠੀਕ ਹੈ ਜੀ, ਇਹ ਪਰਚਾ ਵੀ ਕਰਾਉਣਗੇ, ਸਾਰਾ ਕੁਝ ਕਰਾਉਣਗੇ, ਠੀਕ ਆ। ਪਰ ਮੈਂ ਇੱਕ ਗੱਲ ਕਹਿਣਾ, ਮੇਰਾ 1.5 ਸਾਲ ਦਾ ਬੱਚਾ, ਮੈਂ ਜਾਨ ਦੇ ਦੂੰ ਪਰ ਮੈਂ ਇਹਨਾਂ ਨੂੰ ਹਿੱਲਣ ਨਹੀਂ ਦਿੰਦਾ। ਠੀਕ ਹੈ ਜੀ, ਉਹਦੇ ਲਈ ਮੈਨੂੰ ਧਰਨਾ ਪਵੇ, ਮੈਨੂੰ ਭੁੱਖ ਹੜਤਾਲ ਰੱਖਣੀ ਪਵੇ, ਮੈਂ ਸਾਰਾ ਕੁਝ ਕਰੂੰ। ਗੁਰਪ੍ਰੀਤ ਮੈਡਮ ਇੱਥੇ ਲੱਗੀ ਹੋਈ ਹੈ ਕਮੇ ਵਾਲੇ ਦੇ, ਜਸਵੀਰ ਆ ਮੁੰਡਾ ਤੇ ਇਹਨਾਂ ਦਾ ਮੈਨੇਜਰ, ਠੀਕ ਆ, ਜਿਨ੍ਹਾਂ ਨੇ ਮੇਰੇ ਤੋਂ ਪੈਸੇ ਲਏ ਨੇ।
ਠੀਕ ਹੈ ਜੀ, ਪੈਸੇ ਇਹ ਜਦੋਂ ਲੈਂਦੇ ਆ, ਕਿਸੇ ਹੋਰ ਦਾ ਨਾਂ ਚੈੱਕ ਕਟਾਉਂਦੇ ਆ, ਉਹ ਵੀ ਇਹਨਾਂ ਨੇ ਕਟਾਇਆ ਵਾ ਵੀ ਇਹਦੇ ਨਾਂ ਦਾ ਕੱਟੋ, ਸਾਤੋਂ ਚੈੱਕ ਲੈਂਦੇ ਨੇ।
ਉਮੀਦ ਹੈ ਜੀ ਪੈਸੇ ਵਾਪਸ ਆ ਜਾਣਗੇ ਤੁਹਾਡੇ?
ਬਾਈ ਜੀ, ਅਸੀਂ 10ਵੇਂ ਪਾਤਸ਼ਾਹ ਨੂੰ ਮੰਨਣ ਵਾਲੇ ਆ, ਠੀਕ ਆ? ਗੱਲ ਉਮੀਦ ਦੀ ਨਹੀਂ, ਗੱਲ ਜੰਗ ਦੀ ਆ, ਠੀਕ ਆ? ਜਿੰਨਾ ਚਿਰ ਮੈਂ ਜਿਉਂਦਾ ਵਾਂ, ਜੰਗ ਜਾਰੀ ਰਹੂਗੀ।
ਤੁਸੀਂ ਕਿੰਨੇ ਪੈਸੇ ਦਿੱਤੇ ਸੀ ਜੀ?
ਵੀਰ ਜੀ, ਮੈਂ 4,26,000 ਦਿੱਤਾ ਹੋਇਆ ਇਹਨਾਂ ਨੂੰ, ਉਹ ਵੀ 11 ਅਕਤੂਬਰ 2022 ਨੂੰ। ਮੈਨੂੰ ਤਾਂ ਮੇਰੀ ਵਰਕ ਪਰਮਿਟ ਦੀ ਫਾਈਲ ਸੀ, ਮੈਂ ਹੈਗੀ ਟੀਚਰ, ਲਾਤੀ ਇਹਨਾਂ ਨੇ ਮੀਟ ਕਟਿੰਗ ਦੇ ਵਿੱਚ ਮੇਰੀ ਫਾਈਲ। ਉਹਦੇ ਨਾਲ ਮੇਰੀ ਫਾਈਲ ਹੀ ਨਹੀਂ ਜੁੜਦੀ ਹੈਗੀ, ਉਹ ਰਿਫਿਊਜ਼ਲ ਆਉਣੀ ਆਉਣੀ ਹੈ। ਵੀਜ਼ਾ ਆਫੀਸਰ ਨੇ ਮੈਨੂੰ ਰਿਫਿਊਜ਼ਲ ਹੀ ਦਿੱਤੀ ਇਸ ਕਰਕੇ ਹੈ। ਫਿਰ ਮੈਨੂੰ ਕਹਿੰਦੇ ਤੁਹਾਡੇ ਯੂਕੇ ਦਾ ਕੇਸ ਲਾਤਾ ਅਸੀਂ। ਯੂਕੇ ਦੇ ਵਿੱਚ ਮੈਨੂੰ ਕਹਿੰਦੇ ਕੌਸ ਆ ਗਈ, ਤੁਸੀਂ ਪੈਸੇ ਲੈ ਕੇ ਆ ਜਾਓ 10 ਲੱਖ ਰੁਪਇਆ। ਮੈਂ ਰਾਤੋਂ ਰਾਤ ਪੈਸੇ 10 ਲੱਖ ਰੁਪਏ ਇਕੱਠਾ ਕੀਤਾ ਆ, ਛੋਟੇ ਛੋਟੇ ਜਵਾਕਾਂ ਨੂੰ ਨਾਲ ਲੈ ਕੇ ਆਈ ਹਾਂ ਇਹਨਾਂ ਕੋਲੇ। ਕੋਈ ਕੌਸ ਨਹੀਂ, ਕੋਈ ਵੀਜ਼ਾ ਨਹੀਂ ਇਹਨਾਂ ਕੋਲੇ। ਬੇਵਕੂਫ ਬਣਾਉਂਦੇ ਨੇ ਇਹ। ਇੰਨੇ ਪੈਸੇ ਇਹਨਾਂ ਨੂੰ 1.5 ਸਾਲ, 1.75 ਸਾਲ ਹੋ ਗਏ ਪੈਸੇ ਦਿੱਤਿਆਂ ਨੂੰ। ਹਰ ਵਾਰ ਕਹਿ ਦਿੰਦੇ ਨੇ ਕਿ 10,000 ਲੈ ਜਾਓ, 10,000 ਵਧਾ ਦਿੰਦੇ ਆ, 20,000 ਵਧਾ ਦਿੰਦੇ ਆ। ਕੀ ਗੱਲ ਹੈ, ਅਸੀਂ ਤਿਲ ਫਿਲ ਇਕੱਠੇ ਕਰਨ ਵਾਸਤੇ ਆਂਗੇ? ਜਦੋਂ ਲੈਂਦੇ ਨੇ ਉਦੋਂ ਇਕੱਠੇ ਕਿਵੇਂ ਲੈਂਦੇ ਨੇ ਆਪ? ਤੇ ਉਸ ਤੋਂ ਬਾਅਦ ਜਿਹੜੀ ਬਾਅਦ ਦੀ ਪੇਮੈਂਟ ਹੁੰਦੀ ਹੈ 20 20 25 25 ਲੱਖ, ਉਹ ਸਾਰਾ ਕੈਸ਼ ਲੈਂਦੇ ਨੇ, ਉਹਦਾ ਕੋਈ ਪ੍ਰੂਫ ਨਹੀਂ ਹੁੰਦਾ ਇਹਨਾਂ ਕੋਲੇ। ਮੇਰੀ ਸਹੇਲੀ ਨੂੰ 22 ਲੱਖ ਕਹਿ ਕੇ 30 ਲੱਖ ਰੁਪਏ ਲੱਤਾ ਉਹਨਾਂ ਤੋਂ।
ਕਿੰਨਾ ਪੈਸਾ ਹੋ ਗਿਆ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਪੈਸੇ ਦਿੱਤਿਆਂ ਨੂੰ ਇਹਨਾਂ ਨੂੰ?
ਮੇਰੇ ਇਹਨਾਂ ਤੋਂ 1.75 ਸਾਲ ਹੋ ਚੁੱਕੇ ਆ।
ਕਿੰਨੇ ਗੇੜੇ ਮਾਰ ਲਏ ਤੁਸੀਂ?
ਮੈਂ ਘੱਟੋ ਘੱਟ 50, ਮੈਂ ਤੁਹਾਨੂੰ ਕਹੀ ਜਾਂਦੀ ਹਾਂ, 50,000 ਰੁਪਏ ਦਾ ਮੈਂ ਗੇੜੇ ਮਾਰ ਮਾਰ ਕੇ ਕਦੇ ਕਿਸੇ ਨੂੰ ਲੈ ਕੇ ਆਉਂਦੇ ਹਾਂ, ਕਦੇ ਕਿਸੇ ਨੂੰ ਲੈ ਕੇ ਆਉਂਦੇ ਹਾਂ। ਹਰ ਵਾਰ ਗੱਡੀਆਂ ਕਰਾ ਕਰਾ ਆਉਂਦੇ ਹਾਂ ਅਸੀਂ। ਕਿ ਬੇਵਕੂਫ ਬਣਾ ਰੱਖਿਆ ਇਹਨਾਂ ਨੇ। ਉੱਪਰ ਬਹਿ ਕੇ ਗੱਲ ਕਰ ਲੈਂਦੇ ਹਾਂ, ਥੱਲੇ ਬਹਿ ਕੇ ਗੱਲ ਕਰ ਲੈਂਦੇ ਹਾਂ। ਜਦੋਂ ਇਕੱਲੇ ਆਉਂਦੇ ਹਾਂ ਉਹ ਤਾਂ ਆਰਾਮ ਨਾਲ ਗੱਲ ਕਰਦੇ ਨੇਗੇ, ਜਦੋਂ ਕੋਈ ਇੱਕ ਲੈ ਆਉਂਦੇ ਆਗੇ ਫਿਰ ਉਦੋਂ
ਦੋ ਦੋ ਢਾਈ ਢਾਈ ਘੰਟੇ ਇੱਥੇ ਅਸੀਂ ਬੈਠ ਕੇ ਜਾਂਦੇ ਆ। ਦੋ ਤਿੰਨ ਵਾਰੀ ਤਾਂ ਅਸੀਂ ਇੱਥੇ ਬੈਠ ਕੇ ਮੁੜ ਕੇ, ਮੇਰੇ ਨਾਲ ਬੱਚਾ ਹੁੰਦਾ, ਵਾਈਫ ਹੁੰਦੇ, ਬੰਦਾ ਇੰਨਾ ਟਾਈਮ ਨਹੀਂ ਬੈਠ ਸਕਦਾ ਹੈਗਾ, ਠੀਕ ਆ? ਜਦੋਂ ਪੈਸੇ ਲੈਣੇ ਸੀ, ਸਿੱਧਾ ਸਾਨੂੰ 5 ਮਿੰਟ ਇੱਥੋਂ ਬਾਅਦ ਅੰਦਰ ਸਾਦੇ ਸੀਗੇ, ਠੀਕ ਹੈ ਨਾ? ਬਾਈ ਜੀ, ਗੱਲ ਤਾਂ ਐ ਆ ਵੀ ਪੈਸੇ ਇਹਨਾਂ ਤੋਂ ਮੜਵਾਉਣੇ ਹੀ ਮੜਵਾਉਣੇ ਆ, ਠੀਕ ਆ? ਚਾਹੇ ਸਰਕਾਰ ਮੜਵਾ ਕੇ ਦੇਵੇ, ਪ੍ਰਸ਼ਾਸਨ ਮੜਵਾ ਕੇ ਦੇਵੇ, ਚਾਹੇ ਇਹ ਦੇਣ।
ਜਿਹੜੇ ਕੈਮਰੇ ਤੇ ਵੀਡੀਓ ਬਣਾ ਰਹੇ ਨੇ ਫੋਨ ਤੇ, ਉਹਨਾਂ ਦਾ ਵੀ ਇੱਕ 8 ਲੱਖ ਫਸਿਆ ਹੋਇਆ ਹੁਣ ਜਿਹੜੇ ਅੰਦਰ ਨੇ।
ਚੌਥਾ ਕੇਸ ਹੈਗਾ।
ਉਹ ਚਾਰ ਕੇਸ ਹੋ ਗਿਆ ਅੱਜ ਦੇਖ ਲਓ। ਉਹਨਾਂ ਨੇ ਵੀ ਇੱਕ ਕੇਸ 8 ਲੱਖ ਰੁਪਏ ਦੇ ਰੱਖਿਆ ਉਹਨਾਂ ਨੇ ਆਪਣੀ ਬੇਟੀ ਦਾ। ਤੁਸੀਂ ਦੇਖੋਗੇ ਅਸੀਂ ਪਾਗਲ ਬੇਵਕੂਫ ਐ? ਅਸੀਂ ਚਾਰ, ਅਸੀਂ ਕਿਹੜਾ ਸਾਰੇ ਗੁੱਟ ਬਣਾ ਕੇ ਆਏ ਆ? ਸਾਰੇ ਅਲੱਗ-ਅਲੱਗ ਸ਼ਹਿਰਾਂ ਤੋਂ ਆਏ ਆ ਅਸੀਂ।
ਦੋ ਵਾਰੀ ਤਾਂ ਇਹਨਾਂ ਨੇ ਮੈਨੂੰ ਟਾਈਮ ਦਿੱਤਾ। ਆਹ ਦੇਖੋ, ਉਸ ਤੋਂ ਬਾਅਦ ਮੈਨੂੰ ਕਹਿੰਦੇ ਆ ਵੀ ਤੁਸੀਂ ਲਿਖ ਕੇ ਦਵੋ ਵੀ ਤੁਹਾਨੂੰ ਸਾਡੀ ਡੀਲ ਨਹੀਂ ਮਨਜ਼ੂਰ ਹੈਗੀ। ਮੈਂ ਤਾਂ ਕਹਿੰਦਾ ਵੀ ਮੈਨੂੰ LMI ਦਵੋ ਤੇ ਜਾਂ ਪੈਸੇ ਮੋੜੋ।
ਇਹ ਗੱਲ ਕਹੀ ਹੈ, ਤੁਹਾਡਾ ਕੰਮ ਨਹੀਂ ਬਣਿਆ, ਆਓ ਆਪਦੇ ਪੈਸੇ ਲੈ ਜਾਓ, ਇੱਕ ਕਲੋਜ਼ਿੰਗ ਕੰਸੈਂਟ ਦੇ ਦਿਓ।
ਨਹੀਂ, ਕਲੋਜ਼ਿੰਗ ਕੰਸੈਂਟ ਨਹੀਂ ਸਰ ਜੀ, ਤੁਸੀਂ
ਇੱਕ ਮਿੰਟ ਵੀ।
ਮੈਨੂੰ ਗੱਲ ਕਰਨ ਦੇ।
ਪੈਸੇ ਦੇਣ ਲਈ ਤਿਆਰ ਬੈਠੇ ਆ, ਆਰਾਮ ਨਾਲ ਗੱਲ ਕਰ ਲੈ। ਆ ਜਾ ਅੰਦਰ, ਆ ਜਾ, ਆ ਜਾ। ਤੁਸੀਂ ਦੋ ਵੇਟ ਕਰੋ।
ਨਹੀਂ, ਪੈਸੇ ਦੇ ਰਹੇ ਜੀ?
ਉਹ ਸਾਡੇ ਥੋੜੀ, ਉਹਨਾਂ ਦੇ ਯਾਰ।
ਮੈਂ ਪੈਸੇ ਦੇਣ ਨੂੰ ਤਿਆਰ ਆ ਜੀ।
ਨਹੀਂ ਨਹੀਂ ਬਾਈ ਜੀ, ਇਹ ਹੁਣ ਗੱਲ ਕਰਦੇ, ਤੁਸੀਂ ਜਾਇਓ ਨਾ, ਮੈਂ ਗੱਲ ਕਰਕੇ ਆਇਆ ਇਹਨਾਂ ਨਾਲ।
ਵੇਟ ਕਰੋ ਜੀ, ਅਗਲੇ ਦਾ
ਮੈਂ ਜਿਹੜੇ ਵੀ ਇੱਥੇ ਗਾਹਕ ਨੇ, ਕਦੇ ਕਿਸੇ ਦਾ ਸਾਥ ਨਹੀਂ ਛੱਡੂੰਗਾ। ਹੁਣ ਦੇਖਦਾ ਵੀ ਮੈਨੂੰ ਕੀ ਕਹਿੰਦੇ ਆ ਇਹ।
ਹਾਂ, ਚਲੋ ਜੀ।
ਆ ਬਿਲਕੁਲ, ਇੱਥੇ ਜਿਹੜੇ ਇੱਥੋਂ ਦੇ ਗ੍ਰਾਹਕ ਨੇ, ਜਿਹੜੇ ਕਈ ਸਾਲਾਂ ਤੋਂ ਫਸੇ ਹੋਏ ਨੇ ਤੇ ਲਗਾਤਾਰ ਗੇੜੇ ਮਾਰ ਰਹੇ ਨੇ ਉਹ ਇਸ immigration ਦੇ ਵਿੱਚ, ਤਾਂ ਅੱਜ ਵੀ ਇਹਨਾਂ ਦੇ ਦਫ਼ਤਰ ਦੇ ਵਿੱਚ ਆਏ ਹੋਏ ਨੇ। ਪਰ ਦੇਖਣਾ ਹੋਵੇਗਾ ਕਿ ਕਿਸ ਤਰੀਕੇ ਦੇ ਨਾਲ ਇਹ ਇਸ immigration ਦੇ ਕੋਲ ਜਿਹੜੇ ਲੋਕਾਂ ਨੇ, ਜਿਹੜੇ ਕਲਾਇੰਟਸ ਨੇ ਜਾਂ ਜਿਹੜੇ ਗ੍ਰਾਹਕਾਂ ਨੇ ਵੀਜ਼ਾ ਲਗਵਾਇਆ ਏ, ਉਹਨਾਂ ਦੇ ਪੈਸੇ ਕਦੋਂ ਮਿਲ ਪੈਣਗੇ, ਪ੍ਰਸ਼ਾਸਨ ਦੀ ਇਹਦੇ ਵਿੱਚ ਕਿਸ ਤਰੀਕੇ ਦੀ ਸਹਾਇਤਾ ਰਹਿੰਦੀ ਹੈ, ਕਿਸ ਤਰੀਕੇ ਦੀ ਸਪੋਰਟ ਹੋਵੇਗੀ, ਇਹ ਵੀ ਕਾਬਲੇ ਗੌਰ ਹੋਵੇਗਾ। ਐਕਮੂ ਵੀਜ਼ਾ ਸੋਲਿਊਸ਼ਨਸ ਦੇ ਖਿਲਾਫ ਪੈਂਫਲੇਟ ਲੈ ਕੇ ਗ੍ਰਾਹਕ ਬੈਠੇ ਹੋਏ ਨੇ ਔਰ ਇਹਨਾਂ ਦੇ ਵੱਲੋਂ ਨਾਲ ਹੀ ਇਹ ਲਿਖਿਆ ਗਿਆ ਕਿ ਐਕਮੂ ਵੀਜ਼ਾ ਸੋਲਿਊਸ਼ਨਸ ਇਹ ਕੰਪਨੀ ਚੋਰ ਹੈ। ਜੇ ਤੁਸੀਂ ਵੀ ਲੁਧਿਆਣਾ ਦੇ ਵਿੱਚ ਕਿਸੇ ਵੀ ਕੰਪਨੀ ਦੇ ਕੋਲੋਂ ਵੀਜ਼ਾ ਲਗਵਾਉਣਾ ਚਾਹੁੰਦੇ ਹੋ ਤੇ ਤਮਾਮ ਸਾਰੀਆਂ ਚੀਜ਼ਾਂ ਦੇ ਮੱਦੇਨਜ਼ਰ ਇਸ ਗੱਲ ਦੇ ਵੱਲੇ ਵੀ ਖਿਆਲਾਤ ਕਰਨਾ ਬਹੁਤ ਜ਼ਰੂਰੀ ਹੈ। ਦੇਖਣਾ ਹੋਵੇਗਾ ਕਿ ਆਉਣ ਵਾਲੇ ਕੁਝ ਸਮੇਂ ਤੱਕ ਇਸ ਮਾਮਲੇ ਦਾ ਹੱਲ ਕਿਸ ਤਰੀਕੇ ਦੇ ਨਾਲ ਨਿਕਲਦਾ ਹੈ। ਅੱਗੇ ਵੀ ਗੱਲਬਾਤ ਲੈ ਕੇ ਤੁਹਾਡੇ ਦਰਮਿਆਨ ਹਾਜ਼ਰ ਹੋਵਾਂਗੇ। ਧੰਨਵਾਦ।